ਉੱਨੀ ਸੌ ਸੱਤਰ ਤੋਂ ਕਰ ਰਹੇ ਹੋ ਕੰਮ?
ਹਾਂਜੀ ਬੇਟਾ, ਉੱਨੀ ਸੌ ਸੱਤਰ ਤੁਹਾਨੂੰ ਦੱਸਣ, ਮੇਰੇ ਫਾਦਰ ਸੀਗੇ ਪਹਿਲਾਂ ਤੇ ਉਹਨਾਂ ਤੋਂ ਬਾਅਦ ਫਿਰ ਮੈਨੂੰ ਉਹਨਾਂ ਨੇ ਲਾਤਾ, ਕਹਿੰਦੇ ਕਾਕਾ ਤੂੰ ਸਾਂਭ ਕੰਮ ਆਪਣਾ। ਪਰਿਵਾਰ ਜੀ ਮੇਰੇ ਦੋ, ਇੱਕ ਬੇਟਾ, ਦੋ ਬੇਟੀਆਂ, ਇੱਕ ਮੇਰੀ ਵਾਈਫ ਆ ਜਿਹੜੀ ਇੱਥੇ ਰੋਟੀ ਪਾਣੀ ਚਾਹ ਪਰੌਂਠਾ ਲਾਉਂਦੇ ਨੇ ਨਾਲ। ਜਿਹੜਾ ਮੇਰਾ ਬੇਟਾ ਆ ਉਹ ਸਾਡੇ ਤੋਂ ਅਲੱਗ ਆ, ਸਾਨੂੰ ਉਹਦੇ ਨਾਲ ਕੋਈ ਨਹੀਂ ਹੈਗੀ ਹੈਲਪ ਤੇ ਨਾ ਉਹ ਸਾਡੀ ਕਰਦਾ ਹੀ ਆ।
ਪੁੱਛਦਾ ਨਹੀਂ ਉਹਨੂੰ? ਪਤਾ ਹੈ ਕਿ ਤੁਸੀਂ ਇੱਦਾਂ ਕੰਮ ਕਰਦੇ ਹੋ ਹਜੇ ਤੱਕ ਇੰਨੀ ਉਮਰ?
ਪਤਾ ਘਰ ਘਰੋਂ ਰੋਜ਼ ਆਈਦਾ, ਉਹ ਸਾਹਮਣੇ ਜਿਹੜਾ ਨਹੀਂ ਪੁੱਛ ਨਹੀਂ ਪੁੱਛਦਾ ਉਹ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਕਰੀਏ ਕਿ ਮਜਬੂਰੀ ਆ, ਨਹੀਂ ਕਰਦੇ ਹੁਣ ਆਪ ਭੁੱਖੇ ਬੈਠਾਂਗੇ। ਹੁਣ ਉਹਦੇ ਹੱਥਾਂ ਵੱਲ ਕਿੰਨਾ ਚਿਰ ਦੇਖਾਂਗੇ? ਉਹ ਕਹਿੰਦੇ ਸਾਡੇ ਹੱਲ ਨਾ ਦੇਖੋ, ਆਪਣਾ ਕਮਾਓ ਤੇ ਖਾਓ। ਸਾਨੂੰ ਕੰਮ ਆਹੀ ਵਧੀਆ ਲੱਗੀ ਵੀ ਮਿਹਨਤ ਜਿਹੜੀ ਆ ਨਾ, ਇਹਦੇ ਨਾਲ ਦੀ ਰੀਸ ਕੋਈ ਨਹੀਂ। ਦਸਾਂ ਨੌ ਦੀ ਕਿਰਤ ਕਮਾਈ ਆ ਇਹ, ਇਹ 'ਚ ਪਰਮਾਤਮਾ ਨੇ ਬਰਕਤ ਪਾਈ ਆ। ਮਾਲਕ ਦੀ ਕਿਰਪਾ ਚਾਹੀਦੀ ਆ, ਉਹ ਤੋਂ ਇਲਾਵਾ ਕੋਈ ਨਹੀਂ ਹੈ। ਠੀਕ ਹੈ ਨਾ? ਆਪਾਂ ਕਹਿੰਦੇ ਕਿਸੇ ਦੇ ਮੂਹਰੇ ਹੱਥ ਅੱਡੋ, ਦਿਓ ਜੀ ਦਸ ਰੁਪਈਏ, ਦਿਓ ਜੀ ਪੰਜ ਰੁਪਈਏ।
ਕਹਿੰਦੇ ਮਿਹਨਤ ਕਰਨ ਵਾਲੇ ਦੀ ਕਦੇ ਵੀ ਹਾਰ ਨਹੀਂ ਹੁੰਦੀ, ਤੇ ਜੇਕਰ ਸਾਡੇ ਬਜ਼ੁਰਗ ਮਿਹਨਤ ਕਰਨ ਤਾਂ ਹਮੇਸ਼ਾ ਕੰਮ ਦੇ ਵਿੱਚ ਵੀ ਬਰਕਤ ਪੈਂਦੀ ਹੈ ਤੇ ਘਰ ਦੀ ਜਿਹੜੀ ਰੌਣਕ, ਘਰ ਦੀ ਬਰਕਤ ਵੀ ਕਦੀ ਖਤਮ ਨਹੀਂ ਹੁੰਦੀ। ਤਾਂ ਅਸੀਂ ਮੌਜੂਦ ਹਾਂ ਲਾਡੋਵਾਲ ਟੋਲ ਪਲਾਜ਼ਾ ਤੋਂ। ਜਦੋਂ ਤੁਸੀਂ ਲੁਧਿਆਣੇ ਵੱਲ ਨੂੰ ਆਉਂਦੇ ਹੋ ਤਾਂ ਸਾਨੂੰ ਇੱਕ ਬਾਬਾ ਜੀ ਖੜੇ ਦਿਖੇ ਮਿਲੇ, ਜਿਨ੍ਹਾਂ ਦੇ ਕਿ ਅਸੀਂ ਬੋਰਡ ਪੜ੍ਹਿਆ ਤਾਂ ਦੇਖਿਆ ਉੱਨੀ ਸੌ ਸੱਤਰ ਤੋਂ ਮਸ਼ਹੂਰ ਵੀ ਆਈ ਪੀ ਬਾਬੇ ਦੀ ਲੱਸੀ। ਤੇ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਕੀ ਮਹਿਸੂਸ ਕਰਦੇ ਹੋ, ਵਧੀਆ ਲੱਗਦਾ ਲੋਕ ਜਿਹੜੇ ਤੁਹਾਨੂੰ ਪਿਆਰ ਦਿੰਦੇ ਨੇ?
ਹਾਂਜੀ ਹਾਂਜੀ, ਬਹੁਤ ਬੇਟਾ, ਬਹੁਤ ਜ਼ਿਆਦਾ ਪਿਆਰ ਮਿਲਦਾ। ਜਿੰਨੀ ਵੀ ਸੰਗਤ ਹੁੰਦੀ ਖੁਸ਼ ਹੋ ਕੇ ਜਾਂਦੀ ਆ। ਜਿਹੜਾ ਵੀ ਆਉਂਦਾ ਲੱਸੀ ਪੀਂਦਾ ਅਗਲਾ ਖੁਸ਼ ਹੁੰਦਾ ਵੀ ਹਾਂ ਵੀ।
ਉੱਨੀ ਸੌ ਸੱਤਰ ਤੋਂ ਕਰ ਰਹੇ ਹੋ ਕੰਮ?
ਹਾਂਜੀ ਬੇਟਾ, ਉੱਨੀ ਸੌ ਸੱਤਰ ਤੁਹਾਨੂੰ ਦੱਸਣ, ਮੇਰੇ ਫਾਦਰ ਸੀਗੇ ਪਹਿਲਾਂ ਤੇ ਉਹਨਾਂ ਤੋਂ ਬਾਅਦ ਫਿਰ ਮੈਨੂੰ ਉਹਨਾਂ ਨੇ ਲਾਤਾ, ਕਹਿੰਦੇ ਕਾਕਾ ਤੂੰ ਸਾਂਭ ਕੰਮ ਆਪਣਾ। ਉਸ ਤੋਂ ਬਾਅਦ ਅਸੀਂ ਕੰਮ ਸ਼ੁਰੂ ਕਰਤਾ।
ਬਾਬਾ ਜੀ, ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ ਜੀ ਮੇਰੇ ਦੋ, ਇੱਕ ਬੇਟਾ, ਦੋ ਬੇਟੀਆਂ, ਇੱਕ ਮੇਰੀ ਵਾਈਫ ਆ ਜਿਹੜੀ ਇੱਥੇ ਰੋਟੀ ਪਾਣੀ ਚਾਹ ਪਰੌਂਠਾ ਲਾਉਂਦੇ ਨੇ ਨਾਲ। ਅੱਜ ਉਹ ਕੁੜੀ ਆ ਬਿਮਾਰ ਸੀ ਕਰਕੇ ਨਹੀਂ ਆਏ, ਤੇ ਜਿਹੜਾ ਮੇਰਾ ਬੇਟਾ ਆ ਉਹ ਸਾਡੇ ਤੋਂ ਅਲੱਗ ਆ, ਸਾਨੂੰ ਉਹਦੇ ਨਾਲ ਕੋਈ ਨਹੀਂ ਹੈਗੀ ਹੈਲਪ ਤੇ ਨਾ ਉਹ ਸਾਡੀ ਕਰਦਾ ਹੀ ਆ।
ਪੁੱਛਦਾ ਨਹੀਂ ਉਹਨੂੰ? ਪਤਾ ਹੈ ਕਿ ਤੁਸੀਂ ਇੱਦਾਂ ਕੰਮ ਕਰਦੇ ਹੋ ਹਜੇ ਤੱਕ ਇੰਨੀ ਉਮਰ?
ਪਤਾ ਘਰ ਘਰੋਂ ਰੋਜ਼ ਆਈਦਾ, ਉਹ ਸਾਹਮਣੇ ਜਿਹੜਾ ਨਹੀਂ ਪੁੱਛ ਨਹੀਂ ਪੁੱਛਦਾ ਉਹ। ਹਾਂਜੀ।
ਕਹਿੰਦੇ ਵੀ ਪੁੱਤ ਕਪੁੱਤ ਹੋ ਜਾਂਦੇ ਨੇ, ਧੀਆਂ ਫਿਰ ਵੀ ਪੁੱਛਦੀਆਂ ਨੇ। ਧੀ ਪੁੱਛਦੀ ਹੈ ਤੁਹਾਡੀ?
ਧੀਆਂ ਤਾਂ ਪੁੱਤ ਪੁੱਛ ਹੀ ਨਾ, ਉਹ ਤਾਂ ਹੱਥ ਹੀ ਛਾਵਾਂ ਕਰਦੀ। ਮਾੜੀ ਤਕਲੀਫ ਹੋ ਜਾਏ, ਬਾਪੂ ਕੀ ਹੋ ਗਿਆ, ਆ ਲੈ ਪਾਣੀ ਪੀ, ਦਵਾਈ ਖਾ। ਅਜੇ ਵੀ ਸਵੇਰੇ ਮੈਨੂੰ ਦਵਾਈ ਦੇ ਕੇ ਭੇਜਿਆ, ਸਿਹਤ ਠੀਕ ਨਹੀਂ ਸੀ। ਸਵੇਰੇ ਉਹਨੂੰ ਦਵਾਈ ਦੇ ਕੇ ਭੇਜਿਆ, ਕਹਿੰਦੀ ਆ ਲਓ ਡੈਡੀ ਦਵਾਈ ਖਾ ਕੇ ਫਿਰ ਜਾਓ।
ਹਾਂਜੀ।
ਤੇ ਉੱਨੀ ਸੌ ਸੱਤਰ ਤੋਂ ਇਹੀ ਕੰਮ ਕਰਦੇ ਆ ਰਹੇ ਹੋ। ਧੀਆਂ ਵਿਆਹ ਵਿਆਹ ਤੀ ਧੀ ਕਿ
ਧੀ ਵਿਆਹ ਤੇ ਜੀ, ਇੱਕ ਵੱਡੀ ਧੀ ਵਿਆਹ ਤੇ ਦੋ ਬੱਚੇ ਉਹਦੇ ਆ, ਮੇਰਾ ਲੜਕਾ ਵਿਆਹ ਤਾ, ਤਿੰਨ ਬੱਚੇ ਉਹਦੇ ਆ। ਹਾਂਜੀ।
ਬਾਬਾ ਜੀ, ਲੱਗਦਾ ਨਹੀਂ ਕਦੀ ਕਿ ਬੱਚੇ ਜਿਹੜੇ ਨੇ, ਪਹਿਲਾਂ ਤੁਸੀਂ ਪੜ੍ਹਾ ਲਿਖਾ ਲੈਂਦੇ ਹੋ, ਵਿਆਹ ਦਿੰਦੇ ਹੋ, ਫਿਰ ਉਹ ਪੁੱਛਦੇ ਨਹੀਂ, ਫਿਰ ਉਹ ਮਹਿਸੂਸ ਨਹੀਂ ਹੁੰਦਾ ਕਦੀ ਕਿ ਇੰਨੀ ਉਮਰ ਕਮਾ ਲਈ, ਇੰਨੀ ਉਮਰ ਰੰਗ ਕੱਢ ਲਈ?
ਹੁੰਦਾ ਬੇਟਾ, ਹੁਣ ਕਰੀਏ ਕੀ, ਮਜਬੂਰੀ ਆ, ਨਹੀਂ ਕਰਦੇ ਹੁਣ ਆਪ ਭੁੱਖੇ ਬੈਠਾਂਗੇ। ਹੁਣ ਉਹਦੇ ਹੱਥਾਂ ਵੱਲ ਕਿੰਨਾ ਚਿਰ ਦੇਖਾਂਗੇ? ਉਹ ਕਹਿੰਦੇ ਸਾਡੇ ਹੱਲ ਨਾ ਦੇਖੋ, ਆਪਣਾ ਕਮਾਓ ਤੇ ਖਾਓ। ਚਲੋ ਜਦੋਂ ਮਾਲਕ ਨੇ ਖੜਾਤੀਆਂ ਫੇਰ ਕਹਿਣਗੇ, ਜਦ ਤੱਕ ਚੱਲਦੀਆਂ ਓਨਾ ਚਿਰ ਅਸੀਂ ਚਲਾਵਾਂਗੇ। ਠੀਕ ਹੈ ਜੀ। ਹਾਂਜੀ
ਕਦੀ ਦਿੱਕਤ ਪਰੇਸ਼ਾਨੀ ਆਉਂਦੀ, ਜਿਵੇਂ ਆਪਾਂ ਤੁਸੀਂ ਖੜਦੇ ਹੋ, ਧੁੱਪ ਵੀ ਹੁੰਦੀ, ਕਈ ਵਾਰੀ ਠੰਡ ਵੀ ਹੁੰਦੀ ਹੈ, ਤੇ ਮਹਿਸੂਸ ਨਹੀਂ ਹੁੰਦਾ ਕਿ ਕ- ਜੇ ਮੇਰੇ ਵੀ ਪੁੱਤ ਮੈਨੂੰ ਪੁੱਛਦਾ ਹੁੰਦਾ ਤੇ ਅੱਜ ਮੈਂ ਆਰਾਮ ਕਰਦਾ ਘਰ?
ਹਾਂਜੀ, ਹੁੰਦੀ ਹੈ ਜੀ ਮਹਿਸੂਸ। ਮਨ ਨੂੰ ਹੁੰਦਾ ਵੀ ਯਾਰ ਜੇ ਅੱਜ ਲੜਕਾ ਸਾਡਾ ਸਾਥ ਦਿੰਦਾ ਹੁੰਦਾ ਤੇ ਅਸੀਂ ਇੱਥੇ ਨਾ ਖੜ੍ਹਦੇ ਤੇ ਹੋਰ ਕੰਮ ਘਰੇ ਬੈਠੇ ਹੀ ਕਰਦੇ। ਤੇ ਕਈ ਵਾਰੀ ਵੈ ਵੀ ਕਹਿੰਦੀ ਤੂੰ ਮੇਰੇ ਕੀ ਸਿਆਪਾ ਪਾਇਆ। ਮੈਂ ਕਿਹਾ ਚੱਲ ਹੁਣ ਰਲ ਮਿਲ ਕੇ ਟਾਈਮ ਪਾਸ ਦਾ ਕਰੀ ਜਾਂਦੇ ਹਾਂ, ਕਿਉਂ ਬੀਬੀਆਂ ਗੁੱਸੇ ਹੋ ਜਾਂਦੀਆਂ, ਤੁਹਾਨੂੰ ਪਤਾ ਹੀ ਆ।
ਜੀ ਜੀ
ਹਾਂਜੀ।
ਉੱਨੀ ਸੌ ਸੱਤਰ ਤੋਂ ਕਰਦੇ ਆ ਰਹੇ ਹੋ, ਕਦੀ ਕੋਈ ਦਿੱਕਤ ਪਰੇਸ਼ਾਨੀ ਆਈ? ਕਦੀ ਸੋਚਿਆ ਕੋਈ ਹੋਰ ਕੰਮ ਕਰ ਲਾਂ?
ਨਹੀਂ ਸਰ, ਸੋਚਿਆ ਸੀਗਾ ਪਰ ਹਿੰਮਤ ਨਹੀਂ ਪਈ। ਸਾਨੂੰ ਕੰਮ ਆਹੀ ਵਧੀਆ ਲੱਗੀ ਵੀ ਮਿਹਨਤ ਜਿਹੜੀ ਆ ਨਾ, ਇਹਦੇ ਨਾਲ ਦੀ ਰੀਸ ਕੋਈ ਨਹੀਂ। ਦਸਾਂ ਨੌ ਦੀ ਕਿਰਤ ਕਮਾਈ ਆ ਇਹ, ਇਹ 'ਚ ਪਰਮਾਤਮਾ ਨੇ ਬਰਕਤ ਪਾਈ ਆ, ਚਾਹੇ ਥੋੜ੍ਹਾ ਚਾਹੇ ਬਹੁਤਾ। ਹੁਣ ਪੂਰੇ ਸਿਆਲ ਦੇ ਵਿੱਚ ਮੈਂ ਬਿਲਕੁਲ ਵਿਹਲਾ ਬੈਠਾ ਰਿਹਾ। ਹਾਂਜੀ, ਚਲੋ ਕੋਈ ਗਾਹਕ ਆਏ, ਆਈਏ ਪਾ ਦਿਓ ਬਾਬਾ ਜੀ, ਤਿੰਨ ਚਾਰ ਕਿਲੋ ਇਕੱਠੀ ਪਾ ਦਿਓ, ਚਲੋ ਵਾਹਿਗੁਰੂ ਲੈਂਦਾ ਸੀਗਾ। ਹਾਂਜੀ, ਪਰ ਪਰੇਸ਼ਾਨੀ ਅੱਜ ਤੱਕ ਇੱਦਾਂ ਕੋਈ ਨਹੀਂ ਆਈ। ਬਾਕੀ ਇਹ ਵੀ ਅੱਜ ਤੱਕ ਕਿਸੇ ਨੇ ਸਹਾਇਤਾ ਨਹੀਂ ਕੀਤੀ, ਨਾ ਕਿਸੇ ਨੇ ਪੁੱਛਿਆ। ਇੰਨੀ ਮਤਲਬ ਕਿ ਲੋਕਡਾਊਨ ਲੱਗਿਆ ਰਿਹਾ, ਕਰਫਿਊ ਲੱਗਿਆ ਰਿਹਾ, ਕਿਸੇ ਨੇ ਅਜੇ ਤੱਕ ਕੋਈ ਨਹੀਂ ਪੁੱਛਿਆ, ਨਾ ਕਿਸੇ ਨੇ ਸਾਥ ਦਿੱਤਾ। ਹਾਂਜੀ।
ਤੁਸੀਂ ਜਦੋਂ ਕਹਿ ਲਓ ਵੀ ਪਰਿਵਾਰ 'ਚ ਆਪਾਂ ਜਦੋਂ ਕੰਮ ਕਰਨਾ ਸ਼ੁਰੂ ਕਰਦੇ ਆ, ਸ਼ੁਰੂ ਤੋਂ ਇਹ ਸੋਚਿਆ ਸੀ, ਪਰਿਵਾਰ 'ਚ ਤੁਹਾਡੇ ਪਿਤਾ ਜੀ ਨੇ ਇਹੀ ਕੰਮ ਲਾਇਆ ਸੀ, ਕਿਵੇਂ ਸ਼ੁਰੂ ਕਿਵੇਂ ਕੀਤਾ ਸੀ ਕੰਮ?
ਮੇਰੇ ਤੁਹਾਨੂੰ ਦੱਸਾਂ ਨਾ, ਮੇਰੇ ਪਿਤਾ ਜੀ ਫੌਜੀ ਸੀਗੇ, ਰਿਟਾਇਰ ਹੋਏ, ਤੇ ਉਸ ਵੇਲੇ ਮੈਂ ਪੜ੍ਹਦਾ ਸੀਗਾ, ਮੈਂ ਪੜ੍ਹਿਆ ਨਹੀਂ, ਤੇ ਮੈਨੂੰ ਫਿਰ ਉਹਨਾਂ ਨੇ ਇੱਕ ਵਾਰੀ ਕੁੱਟਿਆ ਕੱਟਿਆ ਮੈਨੂੰ, ਕਹਿੰਦੇ ਤੂੰ ਚੱਲ ਕੰਮ 'ਤੇ ਲੱਗ।
ਹੂੰ
ਮੈਨੂੰ ਭਾਂਡੇ ਭੂੰਡੇ ਧੋਣੇ ਨਾਲ ਦੁੱਧ ਵਾਲੇ, ਤੇ ਉਹਨਾਂ ਨੇ ਮੈਨੂੰ ਕੰਮ ਦੱਸਤਾ ਵੀ ਆਹ ਕੰਮ ਇੱਦਾਂ ਹੁੰਦਾ, ਤੂੰ ਕਰਨਾ ਆ। ਠੀਕ ਆ ਜੀ। ਹੁਣ ਉਹੀ ਬੇਟਾ ਕੰਮ ਸਾਂਭਿਆ ਹੋਇਆ। ਉਹ ਤਾਂ ਨਹੀਂ ਰਹੇ ਹੈਗੇ ਬਜ਼ੁਰਗ, ਨਾ ਮਾਤਾ ਜੀ ਰਹੇ ਆ, ਨਾ ਮੇਰੇ ਫਾਦਰ ਰਹੇ ਆ, ਉਹ ਚਲੇ ਗਏ ਆ।
ਕਿੰਨੀ ਉਮਰ ਕਿੰਨੀ ਤੁਹਾਡੀ?
ਮੇਰੀ ਬਾਹਠ ਸਾਲ ਆ ਬੇਟਾ ਜੀ।
ਬਾਹਠ ਸਾਲ। ਏਦਾਂ ਹੀ ਕੰਮ ਕਰਦੇ ਨਜ਼ਰ ਆਓਗੇ ਸਾਨੂੰ?
ਹਾਂ ਬੇਟਾ, ਜਦ ਤੱਕ ਜੀਂਦੇ ਬੈਠੇ ਆ, ਮਾਲਕ ਦੀ ਕਿਰਪਾ ਚਾਹੀਦੀ ਆ, ਉਹ ਤੋਂ ਇਲਾਵਾ ਕੋਈ ਨਹੀਂ ਹੈ। ਠੀਕ ਹੈ ਨਾ? ਆਪਾਂ ਕਹਿੰਦੇ ਕਿਸੇ ਦੇ ਮੂਹਰੇ ਹੱਥ ਅੱਡੋ, ਦਿਓ ਜੀ ਦਸ ਰੁਪਈਏ, ਦਿਓ ਜੀ ਪੰਜ ਰੁਪਈਏ, ਉਹਦੇ ਨਾਲ ਵਾਹਿਗੁਰੂ ਸਾਡੇ ਹੱਥ।
ਮੰਗਣ ਨਾਲੋਂ ਕਹਿੰਦੇ ਕੰਮ ਕੀਤਾ ਚੰਗਾ।
ਕੰਮ ਕੀਤਾ ਚੰਗਾ ਬੇਟਾ, ਕਿਸੇ ਦੇ ਮੂਹਰੇ। ਹਾਂਜੀ।
ਹੱਸਦੇ ਵਸਦੇ ਰਹੋ ਬਾਬਾ ਜੀ। ਬਾਹਠ ਸਾਲ ਤੁਹਾਡੀ ਉਮਰ ਹੈ, ਮੈਂ ਕਹਿੰਦੀ ਹਾਂ ਸੌ ਸਾਲ ਤੱਕ ਪਹੁੰਚੇ ਤੇ ਅਸੀਂ ਇੱਦਾਂ ਹੀ ਤੁਹਾਨੂੰ ਮਿਲਣ ਆਂਦੇ ਰਹੀਏ। ਤੇ ਦੇਖਿਆ ਉੱਨੀ ਸੌ ਸੱਤਰ ਤੋਂ ਮਸ਼ਹੂਰ ਲੱਸੀ ਹੁੰਦੀ, ਹੋਰ ਕੀ ਕੀ ਹੁੰਦਾ?
ਹੋਰ ਆਪਣੇ ਕੋਲ ਬੇਟਾ ਗਰਮੀ, ਹੁਣ ਗਰਮੀ ਆ ਗਈ ਨਾ, ਠੰਡੇ ਵੀ ਰੱਖਣੇ ਆ, ਕੋਕ ਵਗੈਰਾ, ਲਿਮਕਾ, ਇਹ ਵੋ, ਤੇ ਨਾਲ ਪਾਣੀ ਦੀਆਂ ਬੋਤਲਾਂ। ਲੱਸੀ ਸਾਡੀ ਪੱਕੀ ਆ। ਲੱਸੀ ਦਾ ਸਾਡਾ ਬਾਰਾਂ ਮਹੀਨੇ ਤੀਹ ਦਿਨ ਲੱਸੀ ਦਾ ਲੱਗਣੀ ਹੀ ਲੱਗਣੀ ਆ।
ਅੱਛਾ, ਕਿੱਥੇ ਖੜਦੇ ਹੋ? ਆਪਣਾ ਜਗ੍ਹਾ ਦੱਸ ਦਿਓ ਕਿੱਥੇ ਖੜਦੇ ਹੋ ਜੇ ਕਿਸੇ ਨੇ ਪਹੁੰਚਣਾ ਹੋਵੇ।
ਆਹੀ ਜੀ, ਇਹ ਇਹ ਹੈਗੇ ਆ ਜੀ, ਜਿਹੜਾ ਵੀ ਕਸਟਮਰ ਆਵੇ, ਕੋਈ ਦੂਰੋਂ ਵੀ ਸੱਜਣ ਆਵੇ, ਚਿੜੀਆ ਘਰ, ਚਿੜੀਆ ਘਰ ਤੋਂ, ਚਿੜੀਆ ਘਰ ਦੇ ਬਿਲਕੁਲ ਸਾਹਮਣੇ, ਉਹ ਸਾਹਮਣੇ ਮਲਹੋਤਰਾ ਪੈਲਸ ਹੈ, ਉਹਨਾਂ ਬਿਲਕੁਲ ਸਾਹਮਣੇ ਚਿੜੀਆ ਘਰ, ਚਿੜੀਆ ਘਰ ਦੇ ਬਿਲਕੁਲ ਮੋੜ ਦੇ ਉੱਤੇ ਹਾਂਜੀ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਸਾਨੂੰ ਬਾਬਾ ਜੀ ਮਿਲੇ ਜਿਨ੍ਹਾਂ ਨੇ ਕਿ ਉੱਨੀ ਸੌ ਸੱਤਰ ਤੋਂ ਆਪਣਾ ਕੰਮ ਤਾਂ ਸ਼ੁਰੂ ਕਰ ਦਿੱਤਾ। ਪਰਿਵਾਰ 'ਚ ਕੁੜੀ ਵਿਆਹ ਤੀ, ਮੁੰਡਾ ਵਿਆਹ ਤਾ। ਮੁੰਡੇ ਨੇ ਕਹਿ ਲਓ ਵੀ ਚਲੋ ਕੁੜੀਆਂ ਆਪਣੇ ਘਰ ਜਾ ਕੇ ਵਸ ਜਾਂਦੀਆਂ ਨੇ, ਨਹੀਂ ਪੁੱਛ ਸਕਦੀਆਂ, ਬਹੁਤ ਕਾਰਨ ਬਣ ਜਾਂਦੇ ਨੇ, ਪਰ ਮੁੰਡੇ ਨੇ ਵੀ ਇਹਨਾਂ ਦਾ ਕੋਈ ਸਾਥ ਨਹੀਂ ਦਿੱਤਾ। ਘਰੋਂ ਰੋਜ਼ ਇਸੇ ਤਰੀਕੇ ਨਾਲ ਮੁੰਡੇ ਦੇ ਮੱਥੇ ਲੱਗ ਕੇ ਆਉਂਦੇ ਨੇ, ਪਰ ਕਹਿ ਲਓ ਇੱਕ ਤਰ੍ਹਾਂ ਸਾਥ ਇਹਨਾਂ ਦਾ ਕੋਈ ਵੀ ਦਿੱਤਾ ਨਹੀਂ ਗਿਆ। ਚਲੋ ਇਹ ਘਰ ਦੀ ਘਰੇਲੂ ਇਹਨਾਂ ਦੀ ਗੱਲ ਹੈ, ਪਰ ਇਹਨਾਂ ਦੀ ਮਿਹਨਤ ਜਿਹੜੀ ਹੈ ਉਸੇ ਤਰੀਕੇ ਨਾਲ ਜਾਰੀ ਹੈ ਤੇ ਰੱਬ ਵੀ ਮਿਹਨਤਾਂ ਨੂੰ ਜ਼ਰੂਰ ਬੂਰ ਪਾਉਂਦਾ। ਤਾਂ ਇਹ ਲੁਧਿਆਣੇ ਦੇ ਬਿਲਕੁਲ ਚਿੜੀਆ ਘਰ ਦੇ ਬਿਲਕੁਲ ਬਾਹਰ ਖੜਦੇ ਨੇ। ਲੱਸੀ ਇਹਨਾਂ ਦੀ ਬਹੁਤ ਮਸ਼ਹੂਰ ਹੈ, ਤਾਂ ਤੁਸੀਂ ਜੇ ਲੰਘਦੇ ਟੱਪਦੇ ਹੋ ਤਾਂ ਜ਼ਰੂਰ ਇਹਨਾਂ ਕੋਲ ਰੁਕ ਕੇ ਜਾਈਓ। ਇੱਦਾਂ ਦੀ ਹੋਰ ਵੀ ਵਧੇਰੀ ਵੀਡੀਓਜ਼ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਵਲੀਨ ਕੌਰ।